ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਮਲੂਕਾ ਚੌਧਰੀ ਨੂੰ ਗੁਰੂ ਸਾਹਿਬ ਜੀ ਨਾਲ ਕੀਤੇ ਬਚਨ ਤੋੜਨ ਦਾ ਕੀ ਫਲ ਮਿਲਿਆ। ਪਿਆਰੀ ਸਾਧ ਸੰਗਤ ਜੀਓ, ਖਡੂਰ ਸਾਹਿਬ ਵਿਖੇ ਚੌਧਰੀ ਮਲੂਕਾ ਰਹਿੰਦਾ ਸੀ, ਜੋ ਕਿ ਬੜਾ ਸ਼ਰਾਬੀ ਕਬਾਬੀ ਕਿਸਮ ਦਾ ਵਿਅਕਤੀ ਸੀ। ਉਸ ਨੂੰ ਮਿਰਗੀ ਦੀ ਬਿਮਾਰੀ ਦਾ ਰੋਗ ਸੀ, ਜਿਸ ਦਾ ਉਸਨੇ ਬਹੁਤ ਦਵਾ ਦਾਰੂ ਕਰਵਾਇਆ, ਪਰ ਕਿਤੋਂ ਵੀ ਉਸ ਦਾ ਆਰਾਮ ਨਾ ਹੋਇਆ। ਅਖੀਰ ਗੁਰੂ ਅੰਗਦ ਦੇਵ ਜੀ ਦੀ ਸ਼ੋਭਾ ਸੁਣ ਕੇ ਉਹ ਉਹਨਾਂ ਦੀ ਸ਼ਰਨ ਦੇ ਵਿੱਚ ਆਇਆ ਤੇ ਬੜੀ ਨਿਮਰਤਾ ਸਹਿਤ ਆ ਕੇ ਬੇਨਤੀ ਕੀਤੀ ਕਿ ਮਹਾਰਾਜ, ਕਿਰਪਾ ਕਰੋ, ਮੇਰਾ ਇਹ ਰੋਗ ਠੀਕ ਹੋ ਜਾਵੇ। ਉਸ ਦੀ ਸ਼ਰਧਾ ਦੇਖ ਕੇ ਗੁਰੂ ਸਾਹਿਬ ਜੀ ਦਇਆ ਦੇ ਘਰ ਦੇ ਵਿੱਚ ਆ ਗਏ, ਪਰ ਗੁਰੂ ਸਾਹਿਬ ਜੀ ਜਾਣਦੇ ਸਨ ਕਿ ਇਹ ਬਹੁਤ ਸ਼ਰਾਬੀ ਕਬਾਬੀ ਹੈ। ਗੁਰੂ ਸਾਹਿਬ ਜੀ ਉਸ ਦੀਆਂ ਬੁਰੀਆਂ ਆਦਤਾਂ ਛੁਡਵਾਉਣਾ ਚਾਹੁੰਦੇ ਸਨ। ਸੋ ਗੁਰੂ ਸਾਹਿਬ ਜੀ ਉਸ ਨੂੰ ਕਹਿਣ ਲੱਗੇ ਕਿ ਤੂੰ ਸ਼ਰਾਬ ਪੀਣੀ ਛੱਡ ਦੇ ਤੇ ਮਾਂਸ ਖਾਣਾ ਛੱਡ ਦੇ। ਜਿੰਨਾ ਚਿਰ ਤੂੰ ਸ਼ਰਾਬ ਮਾਂਸ ਤੋਂ ਦੂਰ ਰਹੇਗਾ, ਓਨਾ ਚਿਰ ਇਹ ਬਿਮਾਰੀ ਤੇਰੇ ਤੋਂ ਦੂਰ ਰਹੇਗੀ ਤੇ ਤੂੰ ਬਿਲਕੁਲ ਠੀਕ ਰਹੇਗਾ। ਗੁਰੂ ਸਾਹਿਬ ਜੀ ਨੇ ਨਾਲ ਹੀ ਵਚਨ ਕਰ ਦਿੱਤਾ ਕਿ ਜਦੋਂ ਹੀ ਤੂੰ ਇਹ ਬਚਨ ਤੋੜੇਗਾ, ਉਦੋਂ ਹੀ ਇਹ ਬਿਮਾਰੀ ਤੈਨੂੰ ਦੁਬਾਰਾ ਚਿੰਬੜ ਜਾਵੇਗੀ। ਉਹ ਗੁਰੂ ਸਾਹਿਬ ਜੀ ਨਾਲ ਸ਼ਰਾਬ ਮਾਸ ਨਾ ਖਾਣ ਪੀਣ ਦਾ ਵਾਅਦਾ ਕਰਕੇ ਉੱਥੋਂ ਚਲਾ ਗਿਆ। ਜਿੰਨਾ ਚਿਰ ਉਸਨੇ ਸ਼ਰਾਬ ਨਾ ਪੀਤੀ ਅਤੇ ਮਾਸ ਨਾ ਖਾਧਾ, ਓਨਾ ਚਿਰ ਉਹ ਠੀਕ ਰਿਹਾ। ਪਰ ਇੱਕ ਦਿਨ ਮੀਂਹ ਪੈ ਰਿਹਾ ਸੀ ਤੇ ਮੌਸਮ ਬੜਾ ਸੋਹਣਾ ਹੋਇਆ ਪਿਆ ਸੀ। ਚੌਧਰੀ ਮਲੂਕੇ ਦੀ ਪੁਰਾਣੀ ਆਦਤ ਜਾਗ ਪਈ ਤੇ ਉਸ ਦਾ ਸ਼ਰਾਬ ਪੀਣ ਨੂੰ ਚਿੱਤ ਕਰ ਆਇਆ। ਉਸਨੇ ਸੋਚਿਆ ਕਿ ਹੁਣ ਤਾਂ ਮੇਰੀ ਬਿਮਾਰੀ ਬਿਲਕੁਲ ਠੀਕ ਹੈ, ਹੁਣ ਮੈਨੂੰ ਕੀ ਹੋਣ ਲੱਗਾ। ਸੋ ਉਸਨੇ ਸ਼ਰਾਬ ਪੀ ਲਈ ਅਤੇ ਸ਼ਰਾਬ ਦੇ ਲੋਰ ਦੇ ਵਿੱਚ ਕੋਠੇ ਉੱਤੇ ਚੜ੍ਹ ਕੇ ਗੁਰੂ ਸਾਹਿਬ ਜੀ ਨੂੰ ਉੱਚੀ ਉੱਚੀ ਕਹਿਣ ਲੱਗਾ, ਪੀਤੀ ਹੂੰ ਮੈਂ ਅੱਜ, ਹੁਣ ਮੇਰਾ ਕੋਈ ਬਿਮਾਰੀ ਕੁਝ ਨਹੀਂ ਵਿਗਾੜ ਸਕਦੀ। ਮੈਂ ਤੋੜ ਦਿੱਤਾ ਹੈ ਅੱਜ ਤੇਰਾ ਬਚਨ ਤੇ ਦੇਖ ਮੈਨੂੰ ਕੁਝ ਵੀ ਨਹੀਂ ਹੋਇਆ। ਗੁਰੂ ਅੰਗਦ ਦੇਵ ਜੀ ਨੇ ਜਦੋਂ ਉਸਦੇ ਮੂੰਹੋਂ ਇਹ ਕੁਬੋਲ ਸੁਣੇ ਤਾਂ ਗੁਰੂ ਸਾਹਿਬ ਜੀ ਕਹਿਣ ਲੱਗੇ, ਠੀਕ ਹੈ, ਜੇ ਤੂੰ ਬਚਨ ਤੋੜ ਦਿੱਤਾ ਹੈ ਤਾਂ ਇਹ ਬਿਮਾਰੀ ਤਾਂ ਬਚਨ ਦੀ ਬੱਧੀ ਹੋਈ ਸੀ, ਹੁਣ ਦੇਖ ਰੰਗ ਕਰਤਾਰ ਦੇ। ਮਲੂਕਾ ਅਜੇ ਗੁਰੂ ਸਾਹਿਬ ਜੀ ਨੂੰ ਨਸ਼ੇ ਦੇ ਲੋਰ ਦੇ ਵਿੱਚ ਕੁਬੋਲ ਬੋਲ ਹੀ ਰਿਹਾ ਸੀ ਕਿ ਅਚਾਨਕ ਉਸ ਨੂੰ ਮਿਰਗੀ ਦਾ ਅਜਿਹਾ ਦੌਰਾ ਪਿਆ ਕਿ ਉਹ ਕੋਠੇ ਤੋਂ ਧੌਣ ਪਰਨੇ ਜ਼ਮੀਨ ਉੱਤੇ ਆਣ ਡਿੱਗਾ ਅਤੇ ਡਿੱਗਦੇ ਸਾਰ ਹੀ ਧੌਣ ਦਾ ਮਣਕਾ ਟੁੱਟ ਗਿਆ ਤੇ ਉਹ ਸਦਾ ਲਈ ਮੌਤ ਦੀ ਨੀਂਦ ਸੋ ਗਿਆ।
ਇਸ ਤਰ੍ਹਾਂ ਮਲੂਕੇ ਚੌਧਰੀ ਨੇ ਗੁਰੂ ਸਾਹਿਬ ਜੀ ਦਾ ਬਚਨ ਨਾ ਮੰਨਣ ਅਤੇ ਕੁਬੋਲ ਬੋਲਣ ਦਾ ਫਲ ਆਪਣੀ ਜਾਨ ਗੁਆ ਕੇ ਭੁਗਤਿਆ। ਸੋ ਸਾਨੂੰ ਇਸ ਸਾਖੀ ਤੋਂ ਇਹ ਮਹਾਨ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੇ ਵੀ ਆਪਣੇ ਗੁਰੂ ਨਾਲ ਕੀਤਾ ਹੋਇਆ ਬਚਨ ਤੋੜਨਾ ਨਹੀਂ ਚਾਹੀਦਾ ਤੇ ਹਰ ਹਾਲਤ ਦੇ ਵਿੱਚ ਗੁਰੂ ਸਾਹਿਬ ਜੀ ਦੇ ਉਪਦੇਸ਼ਾਂ ਨੂੰ ਪਾਲਣਾ ਚਾਹੀਦਾ ਹੈ। ਇਸ ਵਿੱਚ ਹੀ ਸਾਡਾ ਭਲਾ ਹੈ। ਜਦੋਂ ਹੀ ਅਸੀਂ ਗੁਰੂ ਦੇ ਬਚਨਾਂ ਤੋਂ ਉਲਟ ਆਪਣੇ ਮਨ ਦੇ ਪਿੱਛੇ ਲੱਗਦੇ ਹਾਂ, ਉਦੋਂ ਹੀ ਅਸੀਂ ਆਪਣਾ ਨੁਕਸਾਨ ਕਰ ਬੈਠਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।